ਸੱਤ ਦਹਾਕਿਆਂ ਪਹਿਲਾਂ Utrakhand 'ਚ ਜਾ ਖੇਤੀ ਕਰਨ ਵਾਲੇ ਪੰਜਾਬ ਦੇ ਕਿਸਾਨਾਂ ਅਤੇ ਗੁਰਦੁਆਰਾ ਗਿਆਨ ਗੋਦੜੀ ਸਾਹਿਬ ਦਾ ਮਸਲਾ ਲੈ ਅਕਾਲੀ ਦਲ ਦੇ ਪ੍ਰਧਾਨ Sukhbir Singh Badal ਪਹੁੰਚੇ ਸਨ Utrakhand, ਜਿੱਥੇ ਉਹਨਾਂ ਨੇ Utrakhand ਦੇ ਮੁੱਖ ਮੰਤਰੀ ਪੁਸ਼ਕਰ ਸਿੰਘ ਧਾਮੀ ਨਾਲ ਮੁਲਾਕਾਤ ਕੀਤੀ ਤੇ ਮੰਗ ਕੀਤੀ ਕਿ ਸਿੱਖਾਂ ਅਤੇ ਕਿਸਾਨਾਂ ਦੇ ਇਹ ਅਹਿਮ ਮਸਲੇ ਹੱਲ ਕੀਤੇ ਜਾਣ।
ਤਾਂ ਗਿਆਨ ਗੋਦੜੀ ਸਾਹਿਬ ਗੁਰਦੁਆਰਾ ਸਾਹਿਬ ਦਾ ਇਸ਼ੂ ਸੀ, ਜਿਹੜਾ ਕਾਫੀ ਦੇਰ ਤੋਂ ਚੱਲ ਰਿਹਾ ਹੈ। ਸਿੱਖ ਕੌਮ ਦੇ ਬੜੇ ਸੈਂਟੀਮੈਂਟਸ ਜੁੜੇ ਹੈ ਉਸ ਸਥਾਨ ਨਾਲ, ਤੇ ਸੀਐਮ ਸਾਹਿਬ ਨੇ ਸਾਨੂੰ ਅਸ਼ੋਰ ਕੀਤਾ ਹੈ ਕਿ ਜਲਦੀ ਹੀ ਉਹ ਐਸਜੀਪੀਸੀ ਦੀ ਕਮੇਟੀ ਨੂੰ ਵਿਜ਼ਿਟ ਕਰਾਉਣਗੇ ਜਗ੍ਹਾ ਸਿਲੈਕਸ਼ਨ ਵਾਸਤੇ, ਤੇ ਉਹਦੇ ਬਾਅਦ ਜਲਦੀ ਜਲਦੀ ਉਹ ਫੈਸਲਾ ਕਰਕੇ ਸਿੱਖ ਕਮਿਊਨਿਟੀ ਦੀ ਜੋ ਭਾਵਨਾ ਹੈ ਉਹਨੂੰ ਪੂਰੀ ਕਰਦੇ ਹੋਏ ਉਹ ਸਥਾਨ ਜ਼ਰੂਰ ਅਲਾਟ ਕਰਨਗੇ, ਉਹ ਦੇਖ ਕੇ ਕਿ ਜਿਹੜਾ ਬੈਸਟ ਐਸਜੀਪੀਸੀ ਦੀ ਅਪਰੂਵਲ ਤੇ ਹੁੰਦਾ ਹੈ। ਦੂਜੀ ਗੱਲ, ਸਾਡੇ ਕੋਲੇ ਜਦੋਂ ਅਸੀਂ ਬਾਸਪੁਰ ਗਏ ਸੀ ਉੱਤਰਾਂਚਲ ਦੇ ਕਈ ਕਿਸਾਨ ਆਏ ਜਿਨ੍ਹਾਂ ਦੀ ਜ਼ਮੀਨਾਂ ਦੀ ਸਮੱਸਿਆ ਆ ਗਈ, ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਕਿ ਆਹ ਸਾਰਾ ਜੰਗਲ ਹੁੰਦਾ ਸੀ। ਪੰਜਾਹ ਸਾਲ, ਸੱਠ ਸਾਲ, ਸੱਤਰ ਸਾਲ ਪਹਿਲੇ ਪੰਜਾਬ ਦੇ ਕਿਸਾਨ ਆਏ, ਜੰਗਲਾਂ ਨੂੰ ਆਬਾਦ ਕੀਤਾ, ਅੱਜ ਲੀਜ਼ ਤੇ ਲਿੱਤੀ ਜ਼ਮੀਨ, ਤੇ ਅੱਜ ਉਹ ਉਹ ਜੋ ਸਿਚੁਏਸ਼ਨ ਹੈ ਜੀ ਹੋ ਗਈ, ਕੋਈ ਸੱਤਰ ਸਾਲ, ਸੱਠ ਸਾਲ ਬਾਅਦ ਜੋ ਇਹਨਾਂ ਦੇ ਵਿੱਚ ਪ੍ਰੋਬਲਮਸ ਆ ਗਈਆਂ ਲੈਣ ਦੀਆਂ, ਉਹਨਾਂ ਦੇ ਪੱਟੇ ਖਤਮ ਹੋ ਗਏ ਜਾਂ ਕੁਝ ਹੋ ਗਿਆ। ਸੋ ਜਿਹੜੇ ਸੱਤਰ ਸੱਤਰ ਸਾਲ ਬਾਹਰ ਹੈ, ਉਹਨਾਂ ਨੂੰ ਇਹ ਲੱਗ ਰਿਹਾ ਸੀ ਕਿ ਉਹਨਾਂ ਨੂੰ ਉਜਾੜਿਆ ਜਾਏਗਾ। ਸੋ ਉਹ ਕਿਸਾਨ ਸਾਡੇ ਕੋਲੇ ਆਏ ਤੇ ਅਸੀਂ ਉਹ ਇਸ਼ੂ ਵੀ ਅਸੀਂ ਬਾਸਪੁਰ ਦੇ ਸੂਦ ਫਾਰਮ ਦਾ ਅਸੀਂ ਚੀਫ ਮਿਨਿਸਟਰ ਸਾਹਿਬ ਨਾਲ ਗੱਲ ਕੀਤੀ। ਉਹਨਾਂ ਨੇ ਬੜੀ ਵਧੀਆ ਤਰੀਕੇ ਨਾਲ ਸਾਨੂੰ ਸਾਡੀ ਉਹ ਗੱਲ ਸੁਣੀ ਤੇ ਉਹਨੇ ਸ਼ੋਰ ਕੀਤਾ ਕਿ ਮੈਂ ਆਪ ਪਰਸਨਲੀ ਇੰਟਰਸਟ ਲੈ ਕੇ ਇਹਦਾ ਸੋਲੂਸ਼ਨ ਜ਼ਰੂਰ ਕੱਢੂੰਗਾ। ਸਾਨੂੰ ਜਦੋਂ ਕੇਸ ਸਾਡੇ ਕੋਲੇ ਆਇਆ ਆ ਸਾਰੀ ਕਮਿਊਨਿਟੀ, ਕਿਉਂਕਿ ਜਿੱਥੇ ਵੀ ਸਿੱਖ ਵਸਿਆ ਦੇਸ਼ ਵਿੱਚ ਉਹ ਆਸ ਰੱਖਦਾ ਹੈ Shiromani Akali Dal ਤੇ। ਤੇ ਅਸੀਂ ਪਿਛਲੀ ਵਾਰ ਉੱਤਰ ਪ੍ਰਦੇਸ਼ ਦੇ ਕਿਸਾਨਾਂ ਨੂੰ ਵੀ ਸਮੱਸਿਆ ਸੀ, ਅਸੀਂ ਉੱਤਰ ਪ੍ਰਦੇਸ਼ ਦੇ ਸੀਐਮ ਯੋਗੀ ਜੀ ਨੂੰ ਮਿਲੇ, ਅਸੀਂ ਉਹਨਾਂ ਨੇ ਮੈਨੂੰ ਬੜੀ ਧੰਨਵਾਦ ਕਰਦਾ, ਉਹਨਾਂ ਨੇ ਉਹ ਸਮੱਸਿਆ ਹੱਲ ਕਰ ਦਿੱਤੀ। ਸੋ ਆਹ ਸਮੱਸਿਆ ਹੁਣ ਕਿਉਂਕਿ ਉੱਤਰ ਪ੍ਰਦੇਸ਼ ਚੋਂ ਆਹ ਸੂਬਾ ਨਿਕਲ ਗਿਆ, ਸੋ ਇਸ ਕਰਕੇ ਅੱਜ ਨਿਕਲਣ ਦੇ ਕਾਰਨ ਉਹ ਹੁਣ ਸਾਡੇ ਕੋਲੇ ਕੇ ਆਏ ਤੇ ਅਸੀਂ ਉਹਨਾਂ ਨੂੰ ਡੈਲੀਗੇਸ਼ਨ ਲੈ ਕੇ ਆਏ। ਪਰ ਮੈਨੂੰ ਬੜੀ ਖੁਸ਼ੀ ਹੈ ਕਿ ਸੀਐਮ ਸਾਹਿਬ ਨੇ ਬੜੇ ਵਧੀਆ ਤਰੀਕੇ ਨਾਲ ਸਾਰੀ ਚੀਜ਼ ਸਮਝੀ ਤੇ ਉਹ ਕਹਿੰਦੇ ਪੋਜ਼ਿਟਿਵ, ਉਹਨਾਂ ਨੇ ਕਿਹਾ ਕਮੇਟੀ ਬਣਾ ਕੇ ਉਹ ਜਲਦੀ ਕਰ ਲੈਣਗੇ।